ਜੀ ਹਾਂ ਪੰਜਾਬ ਹੁਣ ਤੋਂ ਵੱਡੀ ਵਾਰਦਾਤ ਦੇ ਨਾਲ ਦਹਿਲੁਟਿਆ ਤੇ ਰੋਂਟੇ ਖੜੇ ਕਰਨ ਪਾਲੀ ਇਸ ਵਾਰਤਾਤ ਦੇ ਚਲਦਿਆਂ ਪਿੰਡਵਾਸੀਆਂ ਦੇ ਵਿੱਚ ਸਹਿਮਤਾ ਮੌਕਲ ਬਣ ਗਿਆ ਜਿੱਥੇ ਕਿ ਇੱਕ ਪੁੱਤ ਦੇ ਵੱਲੋਂ ਹੀ ਕੌਫ ਡਾਰਕ ਵਾਰਦਾਤ ਨੂੰ ਅਨਜਾਮ ਦਿੱਤਾ ਗਿਆ ਤੇ ਜੋ ਤੁਸੀਂ ਇਹ ਬਜ਼ੁਰਗ ਦੀਆਂ ਤਸਵੀਰਾਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਇਸ ਦੇ ਹੀ ਪੁੱਤ ਨੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ 68 ਸਾਲਾ ਪੂਤਾ ਸਿੰਘ ਦੀ ਉਸਦੇ ਪੁੱਤ ਨੇ ਹੀ ਕਿਰਜਾ ਵਾਰ ਕੇ ਹਤਿਆ ਕਰ ਦਿੱਤੀ ਹੈ ਪਿੰਡ ਵਾਸੀ ਅਤੇ ਰਿਸ਼ਤੇਦਾਰ ਵੀ ਹੈਰਾਨ ਨੇ ਕਿ ਆਖਿਰ ਇਹ ਕੀ ਬਣ ਗਿਆ ਤੇਦਾਰਾਂ ਦੇ ਦੱਸਣ ਦੇ ਮੁਤਾਬਕ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਝਗੜਾ ਨਹੀਂ ਸੀ ਉਹ ਤਾਂ ਇਹ ਮਾਛੀ ਦਾ ਮੁੰਡਾ ਜੀ ਅੱਛਾ ਕੀ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਤਾਂ ਖੇਤ ਦੀ ਹੈਗਾ ਜੀ ਫੋਨ ਗਿਆ ਵਾਂ ਮਗਰੋਂ ਹਾਂਜੀ ਤੇ ਤੁਹਾਨੂੰ ਆਉਣਾ ਪਿਆ ਸਾਡੇ ਉਹਨਾਂ ਦਾ ਰਿਕਾਰਡ ਲੈ ਕੇ ਜੀ ਠੀਕ ਹੈ ਜੀ ਅ ਕਿੰਨੀ ਕੁ ਮੁੱਸੀ ਬੁੱਕ ਤੁਸੀਂ 40 ਸਾਲ ਦੀ ਕੋਈ ਪਹਿਲਾਂ ਕਰੇ ਨੂੰ ਝਗੜਾ ਕੋਈ ਜਮਾਈ ਨਹੀਂ ਜੀ ਰੋਜ਼ ਖਰਤਾ ਬੰਨਾ ਵਾ ਜੀ ਖਰਤਾ ਲੰਦਾ ਜੀ ਨਸ਼ਾ ਕਰਨ ਦਾ ਹਾਂਜੀ ਕੋਈ ਚੱਕੂ ਹੀ ਚੱਕਰ ਨਹੀਂ ਹਾਂਜੀ ਕੌਣ ਨਸ਼ਾ ਕਰਦੇ ਇਹ ਮੁੰਡਾ ਜੀ ਹਾਂਜੀ ਹੋਰ ਪਈ ਜਾਂਗ ਅੱਛਾ ਕਿੰਨੀ ਕੁ ਮੋਮਰਾ ਗੁਰਪ੍ਰੀਤ ਸਿੰਘ ਇਹ ਹੈਗੀ ਬੋਨ ਜਗ ਜੀ ਗੁਰਪ੍ਰੀਤ ਸਿੰਘ ਜੀ ਤੇ ਹੋਰ ਕੋਈ ਪਰਿਵਾਰਕ ਕੋਈ ਹੋਈ ਝਗੜਾ ਨਹੀਂ ਜਮਾਂ ਜੀ ਜਮਾਂ ਰੋਟੀ ਪਾਣੀ ਖਾਂਦੇ ਚੌੜ ਜੌੜ ਲਾ ਕੇ ਹਟਿਆ ਹਾਂ ਤਾਂ ਡੈਡ ਡੈਡੀ ਕਰਦਾ ਹੁੰਦਾ ਸੀ ਠੀਕ ਹੈ ਜੀ ਕੋਈ ਟਕਰ ਨਹੀਂ ਇਹ ਸਰ ਪਰਿਵਾਰ ਚ ਸ਼ਾਂਤਾਂ ਘਰੇ ਪਤਾ ਲੱਗਾ ਵੀ ਪਿੰਡ ਦੇ ਵਿੱਚ ਅੱਜ ਮਟਰ ਹੋ ਗਿਆ ਜੀ ਬੂਟਾ ਸਿੰਘ ਦਾ ਬੂਟਾ ਸਿੰਘ ਨਾਮ ਆ ਬੈਣੀਪਾਲ ਨੇ ਹਾਂਜੀ ਤੇ ਵਧੀਆ ਪਰਿਵਾਰ ਆ ਸਾਰੇ ਪਿੰਡ ਚੋਂ ਆ ਉਹਦਾ ਬਹੁਤ ਵਧੀਆ ਪਰਿਵਾਰ ਚਲਾ ਰਹੇ ਆ ਕਿੰਨੀ ਕੁ ਮਰ ਬੂਟਾ ਸਿੰਘ ਬੂਟਾ ਸਿੰਘ ਦੀ ਉਮਰ 68 ਸਾਲ ਦੀ ਉਮਰ ਆ ਜੀ ਠੀਕ ਹੈ ਉਹ ਇਹਨਾਂ ਦੇ ਬੇਟੇ ਕਣੀ ਉਹ ਦੱਸਿਆ ਗਿਆ ਹਾਂ ਤਾਂ ਵੀ ਬੇਟੇ ਦੇ ਕਿੰਨੇ ਬੇਟੇ ਨੇ ਦੋ ਬੇਟੇ ਜੀ ਨੇ ਸਾਰਾ ਠੀਕ ਹੈ ਜੀ ਹਾਂ ਜੀ ਇੱਕ ਬੇਟਾ ਇੱਕ ਬੇਟਾ ਇੱਥੇ ਹੈ ਜੀ ਹਾਂ ਜੀ ਇੱਕ ਬੇਟਾ ਬਾਹਰ ਕੈਨੇਡਾ ਗਿਆ ਜੀ ਇਹਨਾਂ ਦਾ ਠੀਕ ਹੈ ਜੀ ਤੇ ਕੋਈ ਲੜਾਈ ਘਰੋਂ ਲੈ ਕੇ ਜਾਂ ਝਗੜਾ ਪਰਿਵਾਰਕ ਝਗੜਾ ਹੀ ਜਾਂ ਵੈਸੇ ਨਹੀਂ ਕੋਈ ਪਰਿਵਾਰਕ ਝਗੜਾ ਨਹੀਂ ਸਾਨੂੰ ਪਤਾ ਲੱਗਾ ਜੀ ਅਸੀਂ ਜਾ ਕੇ ਵੀ ਆਏ ਹਾਸਪੀਟਲ ਵੀ ਗਏ ਰਹੇ ਕੋਟ ਹਾਂ ਜੀ ਪਰਿਵਾਰਕ ਝਗੜੇ ਬਾਰੇ ਕੋਈ ਗੱਲ ਨਹੀਂ ਪਤਾ ਲੱਗਾ ਹਮਾਰੇ ਪਾਸੋਂ ਇਹ ਵੈਸੇ ਮੁੰਡਾ ਨੂੰ ਕੁਛ ਨਸੇ ਦਾ ਆਦੀ ਹੈ ਜੀ ਕੋਈ ਗੋਲੀ ਦਾ ਪਟਾ ਵਗੈਰਾ ਖਾਂਦਾ ਹੈਗਾ ਤੇ ਉਹਦੇ ਬਾਰੇ ਪਿੰਡ ਦੇ ਸਾਰੇ ਹੀ ਸੋਚਦੇ ਨੇ ਜਿਵੇਂ ਅਸੀਂ ਦੀ ਓਡੋਚ ਹੋ ਗਿਆ ਨੇ ਮੁਰਦਨੇ ਅੱਜ ਪਾਪਾ ਦਾ ਇਨਸਾਨ ਕਰ ਲਿਆ ਜੀ ਡੈਥ ਹੋ ਗਈ ਉਹਨਾਂ ਦੀ ਮੌਕੇ ਦੀ ਦਿੱਤੀ ਇਹ ਡੈਥ ਤਾਂ ਦੱਸਿਆ ਗਿਆ ਮੌਕੇ ਤੇ ਹੋਈ ਹੋਈ ਡੈਥ ਤੇ ਉਦੋਂ ਉਹ ਹਸਪੀਟਲ ਲੈ ਗਈ ਰਾਏਗੋਟ ਲੈ ਕੇ ਹੱਥ ਲੈ ਗਏ ਅਸੀਂ ਉੱਥੇ ਮਗਰ ਚਲੋ ਪੰਚਾਇਤ ਉਰ ਤੇ ਜਾਣਾ ਸੀ ਮੇਰੀ ਵੈਫ ਮੁਜੀਦ ਸਰਪੰਚਾ ਮੈਂ ਸਾਹਵ ਦਾ ਪੰਚਾਇਤ ਜੀ ਤੁਹਾਨੂੰ ਸਾਡੇ ਫਰਜ਼ ਵੀ ਬੰਦੇ ਆ ਨਾ ਕੋਈ ਪੰਚਾਇਤ ਸਾਰੇ ਪਹੁੰਚੋ ਤੇ ਉੱਥੇ ਜਿਹੜਾ ਉਹਥੇ ਡੈਥ ਕਲੀਅਰ ਹੋ ਗਈ ਜੀ ਡਾਕਟਰ ਸਾਹਿਬ ਵੀ ਬੈਠੇ ਨਾਲ ਦੀ ਪਹਿਲਾਂ ਹੀ ਹੋ ਚੁੱਕੀ ਆ। ਉਹਦੋਂ ਇਸ ਵਾਰਦਾਤ ਦੇ ਚਲਦਿਆਂ ਕਟਾ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਬ੍ਰਿਤਕਤੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਪੇਜ ਦਿੱਤਾ ਗਿਆ। ਉਹਨਾਂ ਨੇ ਬਿਆਨ ਲਿਖਾਇਆ ਸੀ ਕਿ ਭਈ ਉਹਨਾਂ ਦੇ ਹਸਬੰਦ ਨੂੰ ਉਹਨਾਂ ਦੇ ਬੇਟੇ ਜਿਸ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਮਾਨਜੋਗ ਸੁਪਰੀਮ ਕੋਰਟ ਦਿਆਇਤਾ ਨੇ ਤੇ ਉਹਨਾਂ ਦੇ ਇਹੀ ਬੇਟੇ ਨੇ ਵੱਡੇ ਨੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚ ਮਾਰ ਕੇ ਬਤਲ ਕਰਤਾ ਵਜਾ ਰੰਜੀਤ ਸਿੰਘ ਜੀ ਵੀ ਉਹ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ ਤੇ ਜਿਹੜੀ ਜ਼ਮੀਨ ਸੀ ਉਹ ਉਸ ਨੂੰ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ ਜਦ ਕਿ ਜਿਹੜਾ ਹੈ ਮਰਤਕ ਹੈ ਉਹਦੇ ਪੋਤਾ ਪੋਤੀ ਜਾਂ ਜਿਹੜਾ ਅਕਿਊਜ਼ਡ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ ਉਹਦਾ ਭਰਾ ਵੀ ਕੈਨੇਡਾ ਰਹਿੰਦਾ ਉਹ ਚੰਗੇ ਸੌਖੇ ਨੇ ਬਟ ਉਹ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਤੇ ਉਹ ਉਹਦੀ ਜਿਹੜੀ ਤਤਕੀਸ਼ ਜਾਰੀ ਹੈ ਤਤਕੀਸ਼ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ ਪ੍ਰਿੰਸਿਪਲ ਦੀ ਟੀਮ ਭਲਾਈ ਹੋਈ ਹੈ ਬਾਕੀ ਜਿਹੜਾ ਤਤਕੀਸ਼ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ ਹਾਂਜੀ ਸਰ ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇਦਾਰ ਸੀ ਨਹੀਂ ਉਹ ਆਮ ਨਸ਼ਾ ਕਰਦਾ ਸੀ ਜਿਵੇਂ ਕੋਈ ਸ਼ਰਾਬ ਸ਼ੂਪੀਂਦਾ ਜਾਂ ਕੋਈ ਜੋ ਹੈ ਕੀ ਉਹ ਕੀਆ ਜਿੱਥੋਂ ਵੀ ਮਿਲ ਜੇ ਉਹ ਮਿਲ ਜੇ ਲੇਕਿਨ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੂੰ ਪੱਕਾ ਹੀ ਇਸ ਮੈਂ ਕੀਆ ਸੀ ਜਾਂ ਕੋਈ ਸੀਗਾ ਲੇਕਿਨ ਉਹ ਆਮ ਸੀਗਾ ਉਹ ਬੰਦਾ ਤੇ ਕਬੀਲਦਾਰ ਵੀ ਸੀ ਉਹਦੇ ਬੱਚੇ ਬਾਹਰ ਗਏ ਹੋਏ ਨੇ ਲੇਕਿਨ ਚਲੋ ਘਰ ਚ ਗੁੱਸਾ ਹੈ ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ ਤੇ ਹੋਈ ਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚ ਮਾਰ ਕੇ ਕਿਰਚਾ ਮਾਰ ਕੇ ਉਹ ਕਤਲ ਕਰ ਦਿੱਤਾ ਸਰ ਪਹਿਲਾਂ ਵੀ ਕੋਈ ਝਗੜਾ ਚੀਏ ਨੇ ਵਿੱਚ ਜਾਂ ਨਹੀਂ ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫੋਰਮੇਸ਼ਨ ਨਹੀਂ ਹੈ ਜੇ ਕੋਈ ਝਗੜਾ ਸੀ ਵੀ ਤੇ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ ਘਰ ਦੇ ਵਿੱਚ ਸੀ ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫੋਰਮੇਸ਼ਨ ਸਿਰਫ ਮਰਡਰ ਦੀ ਕਰ ਲਾਂਗੇ ਜੀ ਇਹਨੂੰ ਛੇਤੀ ਕਰ ਲਾਂਗੇ ਕਿਤੇ ਨਹੀਂ ਜਾਣ ਦਿੰਦੇ ਜਾਣਕਾਰੀ ਦੱਸਦੀ ਹੈ ਕਿ ਇੱਕ ਖੌਫਨਾਕ ਅਤੇ ਲੂਕੰਡੇ ਖੜੇ ਕਰਨਪਾਲੀ ਵਰਦਾਤ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਨਿਹਾਲੂ ਵਾਲਾ ਪਿੰਡ ਤੋਂ ਸਾਹਮਣੇ ਆਈ ਹੈ ਜਿੱਥੇ ਕੀ ਰਿਸ਼ਤੇ ਤਾਰ-ਤਾਰ ਹੋਏ ਨੇ ਤੇ ਇੱਕ ਪੁੱਤ ਦੇ ਵੱਲੋਂ ਹੀ ਆਪਣੇ ਪਿਤਾ ਨੂੰ ਮੌਤੇ ਕਾਟ ਉਤਾਰਿਆ ਗਿਆ ਹੋ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਦੋਂ ਤੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਦੀ ਹੈ ਜਗਬਾਣੀ ਟੀਵੀ ਦੇ ਲਈ ਬਰਨਾਲਾ ਤੋਂ ਬਨੀਤ ਸ਼ਰਮਾ ਦੀਪੂ